ਹਰ ਵਾਰੀ ਦੀ ਤਰ੍ਹਾਂ ਫੇਰ ਨਿੱਕਾ ਆਪਣੇ ਨਾਲ ਚੱਲਿਆ ਵਾ। ਬੰਦੇ ਤਿੰਨ ਚਾਰ ਹੈਗੇ ਆ ਇਹਦੇ ਨਾਲ, ਮਿਲਾਉਂਦੇ ਆ ਜਾ ਕੇ ਇਹਨਾਂ ਨੂੰ ਫੇਰ। ਵੀਡੀਓ ਤੋਂ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਜੀ ਆਪਾਂ ਚੱਲੇ ਆ, ਅੱਜ ਪੰਦਰਾਂ ਅਗਸਤ ਆਜ਼ਾਦੀ ਦਾ ਦਿਨ ਤਾਂ ਹੈਗਾ ਹੀ ਹੈਗਾ, ਪਰ ਅੱਜ ਦਸਵੀਂ ਦਾ ਵੀ ਦਿਹਾੜਾ ਵਾ ਤੇ ਸਾਡੇ ਨੇੜੇ ਗੁਰੂ ਘਰ ਅਜਨੌਦ ਬਾਬੇ ਸ਼ਹੀਦਾਂ, ਇੱਥੇ ਦਸਵੀਂ ਦਾ ਦਿਹਾੜਾ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਵਾ। ਤੇ ਅੱਜ ਆਪਣੇ ਨਾਲ ਉਹੀ ਆਪਣਾ ਯਾਰ ਦੋਸਤ, ਯਾਰ ਭਰਾ ਨਿੱਕਾ ਆਪਣੇ ਨਾਲ ਚੱਲਿਆ।
ਸ਼ਰਧਾ ਨਾਲ
ਤੇ ਬਾਈ ਤੇ ਆ ਬਾਈ ਆਪਣਾ ਕੀ ਨਾਮ ਵੀਰੇ? ਸਤਿ ਸ਼੍ਰੀ ਅਕਾਲ ਬੁਲਾ ਦਿਓ, ਸਤਿ ਸ਼੍ਰੀ ਅਕਾਲ ਬੁਲਾਉਣ ਦਾ ਵੀ ਰਿਵਾਜ ਹੁੰਦਾ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਕੀ ਦਾ
ਹਾਂ
ਮੇਰਾ ਨਾਮ ਪ੍ਰਿੰਸ ਸਿੱਧੂ।
ਠੀਕ ਆ। ਤੇ ਆ ਆਪਣਾ ਬਾਈ ਨਿੱਕਾ, ਇਹ ਆ ਮੇਰਾ ਵੀਰ। ਵੀਰੇ ਜੀ ਮਾੜਾ ਜਿਹਾ ਘੁਮਾਇਓ।
ਜੋ ਹੈ, ਮੈਨੂੰ ਤਾਂ ਜਾਣਦੇ ਤੁਸੀਂ,
ਮੈਨੂੰ ਤਾਂ ਜਾਣਦੇ ਆ।
ਮੈਨੂੰ ਤਾਂ ਜਾਣਦੇ ਤੁਸੀਂ, ਮੇਰੀ
ਪਨਵੀਰ, ਪਨਵੀਰ singh.
ਹਾਂ ਹਾਂ, ਤੇ ਆਪਾਂ ਚੱਲੇ ਆ ਜੀ ਅੱਜ ਗੁਰੂ ਘਰ ਅ, ਅਜਨੌਦ ਬਾਬੇ ਸ਼ਹੀਦਾਂ ਦੇ ਮੱਥਾ ਮੱਥਾ ਟੇਕਣ ਚੱਲੇ ਆ ਆਪਾਂ।
ਇੰਟਰੋਡਕਸ਼ਨ ਦੀ ਤਾਂ ਲੋੜ ਨਹੀਂ ਹੈਗੀ।
ਤੇ ਬਣੇ ਰਹੋ vlog ਨਾਲ, ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਅੱਜ ਦਸਵੀਂ ਦੇ ਦਿਹਾੜੇ ਦਾ ਤੁਹਾਨੂੰ ਦੱਸਦੇ ਆ ਵੀ ਸੰਗਤ ਵਿੱਚ ਕਿੰਨਾ ਉਤਸ਼ਾਹ ਹੁੰਦਾ ਵਾ। ਤੇ ਨਹੀਂ ਚੱਲ ਕੋਈ ਨਹੀਂ, ਦੱਸ ਹੁਣ ਵੀ ਕਿਹੜਾ ਪਿੰਡ ਆ ਇਹ?
ਇਹ ਪਿੰਡ ਰੌਲ, ਪਿੰਡ ਰੌਲ ਰੌਲ ਤੇ ਆਹ ਗੇਟ ਆ ਗਏ, ਉਹ ਕੀ ਕਹਿੰਦੇ ਨੇ ਇਹਨੂੰ, ਪੁਲ ਆ ਗਏ, ਠੀਕ ਹੈ ਨਾ?
ਪਿੰਡ ਰੌਲ। ਇੱਥੇ ਅੱਛਾ ਪੁਲ ਆ ਗਿਆ।
ਉਧਰ ਦੀ ਗੇਟ ਆ ਪਰਲੇ ਪਾਸੇ ਜਾ ਕੇ।
ਆਪਾਂ ਇੱਥੇ ਆਪਾਂ ਇੱਥੇ ਕਿਵੇਂ ਆ ਗਏ ਵੀਰੇ?
ਇੱਥੇ ਆਪਾਂ ਕਿਵੇਂ ਆ ਗਏ? ਅੱਜ ਦਸਵੀਂ ਆ, ਦਸਵੀਂ ਤੇ ਪਿੰਡ ਮੱਥਾ, ਦਸਵੀਂ ਤੇ ਮੱਥਾ ਟੇਕਣ ਆਏ ਆ।
ਆਪਾਂ ਦਸਵੀਂ ਦਾ ਮੱਥਾ ਟੇਕਣਾ ਆ। ਇਹ ਕਾਲਾ ਜਿਹਾ ਹੁੰਦਾ ਵਾ।
ਕਾਲਾ ਜਿਹਾ ਹੁਣ ਚਿੱਟਾ ਉਹਦੇ ਤੇ ਕਰ ਲੈ ਫਿਰ, ਉਹ ਕੱਢ ਲੈ ਡੇਢ ਲੱਖ ਰੁਪਏ ਵਾਲਾ। ਮੈਂ ਤੁਹਾਨੂੰ ਹੋਰ ਦਿਖਾ ਦਿਆਂ, ਮੈਂ
ਤੂੰ ਘਟਾਈ ਜਾਣਾ ਪੱਚੀ ਹਜ਼ਾਰ, ਮੈਂ ਤਾਂ ਪੌਣੇ ਦੋ ਲੱਖ ਵਾਲਾ ਕਹਿੰਦਾ ਵਾ।
ਪੌਣੇ ਦੋ ਲੱਖ ਕਹਿ ਲਾ।
ਲਓ ਜੀ ਆਪਾਂ ਆਏ ਆ ਜੀ ਨਿੱਕੇ ਦੇ ਪਿੰਡ ਰੌਲ ਪਿੰਡ। ਇਹਨਾਂ ਦੇ ਬਾਬਾ ਜੀ, ਬਾਬੇ ਸ਼ਹੀਦਾਂ ਦੀ ਜਗ੍ਹਾ ਬਣੀ ਹੋਈ ਆ ਇੱਥੇ। ਆਪਾਂ ਉੱਥੇ ਮੱਥਾ ਟੇਕਣ ਆਏ ਜਾਂਦੇ, ਰਸਤੇ 'ਚ ਵੈਸੇ ਹੀ ਖੜ ਗਏ।
ਪਿੰਡ ਦੇ ਘਰਾਟ ਦਿਖਾ ਕੇ ਲੈ ਕੇ ਆਈਏ, ਦੇਖ ਕੇ ਆਈਏ।
ਕੀ ਦੇਖ ਕੇ ਆਉਣਾ? ਚਲੋ ਚਲੋ ਵੀ ਚਲੋ ਚਲੋ।
ਘਰਾਟ ਕਹਿ ਰਹੇ ਆ, ਘਰਾਟ ਇਹਨਾਂ ਨੂੰ।
ਗੱਡੀ ਇੱਥੇ ਖੜੀ ਰਹਿਣ ਦੀਏ।
ਗੱਡੀ ਘਰਾਟਾਂ 'ਚ ਥੋੜਾ ਜਾਊ।
ਮੈਂ ਨਹੀਂ, ਮੈਂ ਕਿਹਾ ਸਾਈਡ ਸੂਟ ਤੇ ਥੋੜੀ ਕਰ ਦਿੰਦੇ।
ਨਹੀਂ, ਨਿਕਲ ਜਾਣੀ ਆ, ਵਾਧੂ ਜਗ੍ਹਾ ਖੁੱਲੀ ਹੈ।
ਕਿਤੇ ਉਧਰੋਂ ਆ ਕੇ ਨਾ ਸਿੱਧਾ ਖਿੱਚੇ ਆਵੇ ਕੋਮਲ, ਇਧਰੋਂ ਲਾ ਦੇ ਇਹਨੂੰ, ਇੱਧਰਲੀ ਸਾਈਡ ਤੇ ਲਾ ਦੇ, ਹੋਰ ਉਹ ਤੋਂ ਖਿੱਚਿਆ ਜਾਂਦਾ ਹੋਵੇ ਕੋਈ।
ਪਤਾ ਉਹਨਾਂ ਨੂੰ ਪਿੰਡ ਵਾਲੇ ਨੂੰ। ਮੈਂ ਕਹਿ ਤਾਂ ਹੀ ਕਹਿੰਦਾ ਮੈਂ ਵੀ ਥੋੜੀ ਸਾਈਡ ਤੇ ਕਰ ਦੇਣ।
ਆ ਲਗਾ।
ਲੈ ਵੀ ਘਰਾਟ ਘਰਾਟ ਦੇਖ ਕੇ ਜੀ, ਘਰਾਟ
ਮੈਂ ਬੰਦ ਹੋ, ਮੈਂ ਤਾਂ ਐਡਾ ਕੁ ਸੀਗਾ ਜਦੋਂ ਮੈਂ ਇੱਥੋਂ ਗਿਆ ਵਾਂ। ਇੱਕ ਦੋ ਇੱਕ ਦੋ ਕੁ ਵਾਰੀ ਆ ਪਿੱਪਲ ਦੇ ਥੱਲੇ ਆ ਕੇ ਬਹਿ ਜਾਂਦਾ ਸੀ, ਐਡਾ ਕੁ ਸੀਗਾ ਬਈ, ਹੁਣ ਉਹ ਐਡਾ ਹੋ ਗਿਆ।
ਕਿੱਡਾ ਕੁ ਸੀ ਵੀਰੇ? ਦੁਬਾਰਾ ਇਸ਼ਾਰਾ ਕਿ ਨਹੀਂ, ਕਿੱਡਾ ਕੁ ਸੀਗਾ? ਓਕੇ। ਉਹਦੀ ਨਾਂ ਰੱਖਿਆ ਸੀ ਨਿੱਕਾ ਹੈ, ਨਿੱਕਾ ਉਦੋਂ ਦਾ ਨਾਂ ਰੱਖਿਆ ਹੋਇਆ ਹਨਾ।
ਨਾ ਨਾ ਬਸ ਨਿੱਕਾ ਹੀ ਆ ਫਿਰ
ਹੁਣ ਬੰਦਾ ਛੇ ਫੁੱਟ ਦਾ ਹੋ ਗਿਆ, ਨਾਂ ਹਲੇ ਵੀ ਨਿੱਕਾ ਹੀ ਚੱਲਦਾ ਵਾ।
ਸਾਰੀ ਸੇਮ ਹੁਣ ਬਹਿ ਗਿਆ ਹੁਣ।
ਪੈਲੀ ਪੁਲੀ ਸੀ।
ਆਪਣੀ
ਹਾਂ
ਇੱਥੋਂ ਦੀ ਜਾ ਕੇ ਉਹ ਇੱਥੇ ਘਰਾਟ ਨੇ,
ਇਹ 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 ਕੀ ਆ? ਇਹ ਘਰਾਟ ਆ ਇਹ?
ਇਹ ਘਰਾਟ ਨੇ ਪੁਰਾਣੇ ਆਪਣੇ ਪਿੰਡ ਦੇ।
ਅੱਛਾ, ਤੁਹਾਡੇ ਪਿੰਡ ਦੇ ਘਰਾਟ ਦੇ ਆ।
ਹਾਂ, ਇੱਥੇ ਮਤਲਬ ਨਾ ਆਟਾ ਪਿਹਾ ਕੇ ਲੈ ਕੇ ਜਾਂਦੇ ਕਿ ਠੰਡੇ ਪਾਣੀ ਦਾ ਆਟਾ ਹੁੰਦਾ, ਮੱਕੀ ਦਾ ਆਟਾ ਨਹੀਂ ਹੁੰਦਾ ਸੀਗਾ ਇਹ ਕਹਿੰਦੇ ਠੰਡੇ ਪਾਣੀ ਦਾ ਘਰਾਟਾਂ ਦਾ ਆਟਾ ਕਹਿੰਦੇ ਜਿਹਨੂੰ, ਤੇਰੇ ਘਰਾਟਾਂ ਦਾ, ਉਹ ਇਹ ਘਰਾਟ ਨੇ ਇਹ।
ਹਾਂ, ਆਹੋ, ਠੰਡਾ ਆਟਾ ਕਹਿੰਦੇ ਜਿਹਨੂੰ ਆਪਾਂ, ਹਾਂ, ਘਰਾਟਾਂ ਦਾ। ਅੱਛਾ, ਹੁਣ ਤਾਂ ਨਾਮੋ ਨਿਸ਼ਾਨ ਹੀ, ਇਕੱਲੀ ਬਿਲਡਿੰਗ ਜੀ ਬਚੀ ਆ ਹਨਾ
ਆਹ ਬਿਲਡਿੰਗ ਹੀ ਰਹਿ ਗਈ, ਅੰਗਰੇਜ਼ਾਂ ਦੇ ਬਣਾਏ ਹੋਏ ਨੇ ਬਾਈ, ਉਦੋਂ ਟਾਈਮ ਦੇ ਅੰਗਰੇਜ਼ਾਂ ਦੀਆਂ ਨੇ ਸਾਰੀਆਂ ਬਿਲਡਿੰਗਾਂ
ਇਹ।
ਦੇਖ ਤਾਂ ਸਹੀ ਹੈ।
ਇਹ। ਐਂ ਜਾਂਦੇ ਹੁੰਦੇ ਸੀ ਇੱਥੇ ਕਿ ਸਾਈਕਲ ਖੜਾ ਕਰ ਦਿੰਦੇ ਇੱਥੇ, ਤੋਂ ਬੜਾ ਹਰਾ ਉਹ ਕੰਡਾ ਹੁੰਦਾ ਸੀ ਇੱਕ, ਬੜਾ ਹਰਾ ਕੰਡਾ ਨਹੀਂ ਹੁੰਦਾ ਸੀਗਾ ਜਿਹੜਾ ਉਹ ਬੜੇ ਬੜੇ ਉਹ ਹੁੰਦੇ ਸੀਗੇ ਬੱਟੇ ਵਿਚਾਲਿਓਂ ਪਾ ਕੇ ਚੱਕ ਕੇ ਰੱਖ
ਆਹੋ ਆਹੋ।
ਆਹੋ, ਚੱਕ ਕੇ ਰੱਖ ਦਿੰਦੇ ਚੱਕਣ ਵਾਲੇ ਵੱਟੇ।
ਦੇਣਾ, ਉਹ ਵੱਡਾ ਕੰਡਾ ਹੁੰਦਾ ਸੀਗਾ, ਉਹ ਬੜਾ ਸਾਰਾ ਲਾਇਆ ਹੋਇਆ ਕੰਡਾ ਇੱਕ, ਬਸ ਉਹਦੇ ਤੇ ਆਟਾ ਤੋਲਣਾ ਇਹਨਾਂ ਨੇ।
ਅੱਛਾ, ਆਹ ਤਾਂ ਡਿੱਗਣ ਵਾਲਾ ਹੀ ਆ, ਖਸਤਾ ਹਾਲਤ ਜੀ ਹੋਈ ਆ ਇਹਦੀ ਤਾਂ ਹਨਾ।
ਬਾਈ ਜਿਹੜੇ ਹਿਸਾਬ ਨਾਲ ਅੰਗਰੇਜ਼ਾਂ ਦੇ ਟਾਈਮ ਦਾ ਖੜਾ ਡਿੱਗਦਾ ਹੋਰ ਨਹੀਂ ਕਈ ਸਾਲ।
ਹਾਂ,
ਨਹੀਂ ਡਿੱਗਦਾ ਹੈਗਾ, ਅੰਗਰੇਜ਼ਾਂ ਦੇ ਬਣਾਏ ਹੋਏ।
ਨਾ ਦੇ ਵਿੱਚੋਂ ਤਾਂ ਨਿਕਲ ਗਿਆ ਇੱਟਾਂ, ਉੱਪਰੋਂ ਤਾਂ ਡਿੱਗੂਗਾ ਹੀ ਡਿੱਗੂਗਾ ਬਈ ਇਹ।
ਇਹ ਨਹੀਂ ਡਿੱਗਦਾ ਬਾਈ ਹੁਣ। ਨਿਕਲ ਹੀ ਜਾਣੇ ਆ।
ਇਹ ਡਿੱਗਿਆ ਜਾਂ ਕੱਢੀਆਂ ਇਹ ਤਾਂ ਹੁਣ ਰੱਬ ਜਾਣਦਾ।
ਨਹੀਂ, ਇੱਟ ਤਾਂ ਕੰਮ ਨਹੀਂ ਆਉਣੀ ਹੁਣ ਕੱਢ ਕੇ।
ਨਾ ਨਾ, ਇੱਧਰੋਂ ਦੀ ਐਂ ਉਹ ਨਹੀਂ ਹੁੰਦਾ ਸੀਗਾ ਪਾਣੀ ਵਾਲਾ ਸਿਸਟਮ, ਪਾਣੀ ਵਾਲਾ ਸਿਸਟਮ ਬਣਾ ਕੇ ਐਂ ਕੱਢ ਦਿੰਦੇ ਹੁੰਦੇ ਸੀ ਇੱਧਰ ਦੀ।
ਅੱਛਾ, ਮੈਂ ਤਾਂ ਕਿ ਸ਼ਾਇਦ ਕਿਤੇ ਲੱਗੇ ਹੋਣਗੇ, ਬਸ ਇਕੱਲੇ ਆ।
ਆਹ ਪੇਪਰ ਆਪਣੀ ਖੜਾ ਵਾ, ਇਹ ਵੀ ਆਪਣੀ ਉਹ ਹੋ ਗਿਆ, ਉਹ ਵੀ ਪੁਰਾਣਾ ਹੈਗਾ।
ਪੁਰਾਣਾ
ਉਹਦਾ ਕੋਲ ਤਾਂ ਭਾਪੇ ਹੁਣੀ ਆਉਂਦੇ ਹੁੰਦੇ ਸੀ ਇੱਥੇ, ਭਾਪੇ ਹੁਣੀ ਬਾਹਲੇ ਆਉਂਦੇ ਹੁੰਦੇ ਸੀਗੇ ਭਰਾ।
ਉਹਨਾਂ ਤੋਂ ਵੀ ਪਹਿਲਾਂ ਦਾ ਹੈ।
ਹਾਂ, ਦਾਦਾ ਦਾਦੇ ਹੁਣੀ ਆਹ ਪੇਪਰ ਇੱਥੇ ਆ ਕੇ ਇਹਨਾਂ ਨੇ ਬਹਿ ਜਾਣਾ ਬੁੜਿਆਂ ਨੇ ਇਹਦੇ,
ਕਿਹੜਾ ਕੀ ਆ ਦਰਖਤ? ਪਿੱਪਲ। ਇਹ ਅਸਲ ਵਿੱਚ ਪਤਾ ਕੀ ਆ, ਆਪਣੇ ਪੰਜਾਬ ਦੇ ਜਿਹੜੇ ਰਵਾਇਤੀ ਦਰਖਤ ਆ ਨਾ, ਇਹ ਪਿੱਪਲ ਤੇ ਬਰੋਟਾ ਹੀ ਆ, ਇਹਨਾਂ ਦੀਆਂ ਉਮਰਾਂ ਬਹੁਤ ਲੰਬੀਆਂ ਨੇ ਇਹ।
ਹਾਂ, ਬੁੜੇ ਨੇ ਸ਼ਾਮ ਆ ਕੇ ਇੱਥੇ ਬਹਿ ਜਾਣਾ ਨੇ।
ਹਾਂ, ਇਹਨਾਂ ਨੇ ਆਪਣੇ ਦਾਦਿਆਂ ਪੜਦਾਦਿਆਂ ਨੂੰ ਇਹਨਾਂ ਨੇ ਦੇਖਿਆ ਹੋਇਆ ਵਾ, ਬਸ ਇਹ ਬੋਲਦੇ ਨਹੀਂ ਹੈਗੇ।
ਜਦੋਂ ਆਟਾ ਪਿ- ਜਦੋਂ ਆਟਾ ਉਹਨਾਂ ਨੇ ਪੀਹ ਲੈਣਾ, ਇੱਥੋਂ ਉੱਠਣਾ ਇਹਨਾਂ ਨੇ, ਉੱਠ ਕੇ ਪੀਹ ਪੈ ਚੱਕ ਕੇ ਤੋਲ ਕੇ ਲੈ ਜਾਣਾ।
ਹਾਂ
ਇਹ ਵੀਰੇ, ਇਹ ਦਰਖਤ ਨੇ ਜਿਹੜਾ ਕਈ ਪੀੜ੍ਹੀਆਂ ਦੇਖ ਲਈਆਂ।
ਹੁਣ ਤਾਂ ਸਾਲੇ ਇੱਕ ਵਾਰੀ ਤੋੜਦਾ, ਦੂਜੀ ਵਾਰੀ ਤੋੜਦਾ ਨਹੀਂ ਹੈ।
ਹਾਂ, ਨਹੀਂ ਅਸਲ ਵਿੱਚ ਪਤਾ ਕੀ ਗੱਲ ਆ, ਪਿੱਪਲ ਤਾਂ ਇਦਾਂ ਹੀ ਰਹਿੰਦਾ ਵਾ, ਜਿਹੜਾ ਬਰੋਟੇ ਤੋਂ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਪੁਰਾਣਾ, ਕਿਉਂਕਿ ਉਹਦੀਆਂ ਜਦੋਂ ਹੁਣ ਮੂੰਹ- ਜ- ਨਿਕਲਣ ਲੱਗ ਜਾਂਦੀਆਂ ਨੇ ਤਣੀਆਂ ਹੀ ਆ।
ਇਹ ਵਾਕਿੰਗ tree ਹੁੰਦੇ ਨੇ
ਆ ਚੌਥੀ ਪੀੜ੍ਹੀ
ਹਾਂ
ਦੋਨੇ, ਵਾਕਿੰਗ
ਆ।
ਹਾਂ
tree ਆ ਇਹ, ਜੜਾਂ ਦੇ ਨਾਲ ਚੱਲਦੇ ਨੇ ਅੱਗੇ।
ਪਹਿਲਾਂ ਸਾਡਾ ਨਾਨਾ ਦਾਦਾ ਸੀਗਾ, ਦਾਦੇ ਦਾ ਪਾਪਾ ਭਾਪੇ ਦਾ ਮੈਂ
ਹਾਂ, ਉਹ ਜਿਵੇਂ ਉਹ ਆਪਾਂ ਝੂਲਦੇ ਹੁੰਦੇ ਜੜ੍ਹਾਂ ਜਿਹੀਆਂ ਫੜ ਕੇ ਉੱਪਰ ਨੂੰ ਲੌਂਕਦੀਆਂ ਨਾ ਜ਼ਿਆਦਾਤਰ
ਇਹਦੇ ਵੀ ਹੁੰਦਾ, ਪਿੱਪਲ ਦੇ ਵੀ ਆਉਂਦੀਆਂ ਨੇ।
ਇੱਥੇ ਖੜੀ ਆ ਹੁਣ।
ਪਿੱਪਲ ਜਿਹੜਾ ਜ਼ਿਆਦਾ ਪੁਰਾਣਾ ਹੋਵੇ ਉਹਦੇ ਤੇ ਆ ਜਾਂਦੀ ਆਹ ਦੇ ਜਿਵੇਂ ਆਹ ਹੁੰਦੀ ਪਈ ਆ, ਆਹ ਦੇ ਜਿਵੇਂ ਬੇਲ ਜੀ ਆਉਂਦੀ ਪਈ ਆ ਦੇਖ ਹਨਾ।
ਪੁਰਾਣਾ ਤਾਂ ਬਹੁਤ ਹੈ ਇਹ ਵੀ। ਹੂੰ।
ਕਮਲ, ਚੌਥੀ ਪੀੜ੍ਹੀ ਆ ਤੂੰ ਇੱਥੇ ਆਉਣ ਵਾਲੀ ਫਿਲਹਾਲ ਦੀ ਘੜੀ।
ਅੱਛਾ।
ਜਿਹੜੇ ਸਾਡੇ ਉਹਦੇ ਵਿੱਚ ਹੈਗੇ ਉਹ ਨਾਨਾ ਦਾਦਾ ਚਰਨ ਸਿੰਘ, ਨਾਜਰ ਸਿੰਘ ਸਰਦਾਰ ਫਾਦਰ ਸਾਹਿਬ, ਤੇ
ਚੌਥੀ।
ਕੋਮਲ ਚੌਥੀ ਪੀੜ੍ਹੀ ਹੈ,
ਤੀਜਾ ਫਿਰ ਮੈਂ ਹੋ ਗਿਆ, ਚੌਥਾ ਫਿਰ ਤੂੰ।
ਗਾਹਾਂ ਕੋਮਲ ਦੇ ਜਵਾਕ ਪੰਜਵੀਂ ਪੀੜ੍ਹੀ ਹੋ ਜੂ।
ਤਾਂ ਮੈਂ ਆ ਗਿਆ, ਫਿਰ ਪੰਜਵੇਂ ਹੋਣੀ ਪ੍ਰਿੰਸ ਹੋਣੀ ਹੋ ਗਈ।
ਪੰਜਵੇਂ ਨੇ ਪ੍ਰਿੰਸ ਨਹੀਂ
ਪ੍ਰਿੰਸ ਤੋਂ ਅੱਗੇ ਫਿਰ ਹੁਣ ਸਾਡੇ ਵਾਲੇ ਆਉਣਗੇ।
ਨਹੀਂ, ਪੰਜਵੇਂ ਪ੍ਰਿੰਸ ਕਿਉਂ?
ਪ੍ਰਿੰਸ ਚੌਥਾ ਹੀ ਹੋ ਗਿਆ।
ਪ੍ਰਿੰਸ ਵੀ ਚੌਥਾ ਹੀ ਆ, ਵੀ ਚੌਥਾ
ਪ੍ਰਿੰਸ ਤਾਂ ਚੌਥਾ ਹੀ ਹੋਇਆ।
ਹਾਂ, ਚੌਥਾ ਹੀ ਹੋਇਆ
ਹੀ ਹੋ ਗਿਆ।
ਹਾਂ,
ਉਹ ਵੀ, ਹਾਂ।
ਪ੍ਰਿੰਸ ਦੇ ਅੱਗੇ ਜਵਾਕ ਹੋਣਗੇ, ਉਹ ਪੰਜਵਾਂ ਹੋਊ।
ਪ੍ਰਿੰਸ, ਹਾਂ, ਪੰਜਵਾਂ।
ਗਾਹਾਂ ਉਹ ਲਾਪਰੀ ਦੀ ਗੁੜੀਆ ਵਾ ਜਿਹੜੀ, ਉਹ ਪੰਜਵੀਂ ਹੋ ਗਈ।
ਲਵਪ੍ਰੀਤ ਦੀ ਕੁੜੀ ਆ।
ਆਹ ਉਹ ਪੰਜਵੀਂ ਆ, ਉਹ ਆ ਸਕਦੀ ਆ।
ਪੰਜਵੀਂ।
ਪੰਜਵੀਂ ਪੀੜ੍ਹੀ, ਪੰਜ ਪੀੜ੍ਹੀਆਂ ਹੋ ਗਈਆਂ ਲੈ। ਆਹ ਪੌੜੀ ਆਪਣੀ
ਪੰਜ ਪੀੜ੍ਹੀਆਂ
ਆਹ ਬਾਜੀ ਰੌਲ ਪਿੰਡ ਦੇ ਘਰਾਟ, ਜਿਨ੍ਹਾਂ ਦਾ ਹੁਣ ਬਸ ਥੋੜਾ ਜਿਹਾ ਉਹ ਬਚਿਆ ਵਾ, ਕੀ ਕਹਿੰਦੇ ਹੁੰਦੇ ਆ ਇਹਨੂੰ, ਕੁਝ ਹੋਰ
ਸੌ ਸਾਲ ਤਾਂ ਹੋਈ,
ਪੰਜਵੀਂ ਪੀੜ੍ਹੀ ਦਾ ਹੀ ਛੋਟੀ ਆ।
ਕਹਿੰਦੇ ਹੁੰਦੇ ਆ
ਬਹੁਤ ਉੱਤੇ ਹੀ ਹੋ ਗਿਆ।
ਪਿੰਡ ਦੇ ਪੰਜਾਹ ਸਾਲਾਂ ਦਾ
ਹੁਣ। ਓਏ ਹੁਣ ਤਾਂ ਇਹ ਭੂਤ ਬੰਗਲਾ ਜਿਹਾ ਹੀ ਲੱਗਦਾ ਹਨਾ, ਰਾਤ ਨੂੰ ਤੇ ਇੱਥੇ ਆ ਕੇ ਡਰ ਜਿਹਾ ਲੱਗਦਾ ਹੁਣ।
ਨਹੀਂ ਜਾਂਦਾ। ਆ ਚੱਲੀਏ।
ਉਹ ਨਹੀਂ ਖਿੱਚਣੀ
ਕਿਸੇ ਟਾਈਮ ਆ ਪੌੜੀਆਂ ਹੁੰਦੀਆਂ ਸੀ ਹਨਾ,
ਨਹੀਂ।
ਹੁਣ ਵੀ ਨੇ, ਹੁਣ ਵੀ ਨੇ, ਹੁਣ ਵੀ ਨੇ ਹੈਗੀਆਂ।
ਹਜੇ ਵੀ ਡਿੱਗਦੀ ਆ ਬਾਈ, ਜੇ ਤੂੰ ਚੜ ਜਾਏਗਾ ਨਾ, ਹਜੇ ਵੀ ਨਹੀਂ ਡਿੱਗਦੀ ਇਹ ਵੀ ਗੱਲ ਆ। ਕਿੰਨੇ ਸਾਲ ਹੋ ਗਏ ਸਨ ਪਚਾਸੀ ਤੋਂ ਲੈ ਕੇ?
ਪਚਾਸੀ ਪੰਦਰਾਂ।
ਪਚਾਸੀ, ਛਿਆਸੀ, ਚੁਰਾਸੀ ਚ ਇੰਦਰਾ ਗਾਂਧੀ ਮਾਰਿਆ ਤਾਂ ਦੋ ਸਾਲ ਬਾਅਦ ਗਏ ਆ ਅਸੀਂ ਉੱਥੇ ਲੁਧਿਆਣੇ।
ਪਤਾ ਨਹੀਂ ਬਾਈ, ਸਾਡੇ ਜਨਮ ਤੋਂ ਪਹਿਲਾਂ ਦੀਆਂ ਗੱਲਾਂ।
ਹਾਂ, ਜਦੋਂ ਇੰਦਰਾ ਗਾਂਧੀ ਮਾਰਿਆ ਤਾਂ ਦੋ ਸਾਲ ਬਾਅਦ ਅਸੀਂ ਉੱਥੇ ਗਏ ਆ।
ਅਸੀਂ ਤਾਂ ਨੱਬੇ ਨੱਬੇ ਵਾਲੇ ਆ। ਤੈਂ ਤਾਂ ਮੇਰੇ ਖਿਆਲ ਹੋਣਾ ਵੀ ਦੋ ਹਜ਼ਾਰ ਵਾਲਾ।
ਨਹੀਂ, ਮੈਂ
ਮਾਡਲ ਇਹ ਦੋ ਹਜ਼ਾਰ।
ਛਿਆਨਵੇਂ ਭਾਈ, ਮੇਰੇ ਤੋਂ ਛੇ ਸਾਲ ਦਾ ਹੀ ਫਰਕ ਹੈ ਕਿ।
ਹਾਂ,
ਨਹੀਂ, ਆ ਜਿਹੜਾ ਪੁਲ ਬਣਿਆ ਇਹ ਵੀ ਉਹ ਉਦੋਂ ਪੁਰਾਣਾ ਹੀ ਆ ਨਾ।
ਅੰਗਰੇਜ਼ਾਂ ਦਾ ਹੀ ਬਣਿਆ ਹੋਇਆ, ਉਹ ਵੀ ਪੁਰਾਣਾ ਹੀ ਬਣਿਆ ਹੋਇਆ।
ਲੈ ਖਿੱਚ ਫੋਟੋ ਲੱਕੀ।
Wait dear wait. ਆ ਹੁੰਦੀ ਆ ਨਹਿਰ, ਮਾਰਦੀ ਛੱਲਾਂ। ਡਰ ਲੱਗਦਾ ਇੱਕ ਵਾਰੀ ਤਾਂ ਪਾਣੀ ਤੋਂ ਹਨਾ,
ਆਹੀ ਚੀਜ਼ਾਂ ਦਾ ਮੇਲਾ
ਹੈ ਨਿੱਕੇ?
ਹੈ।
ਆ ਪਾਣੀ ਮੈਂ ਕਿਹਾ ਕਿਵੇਂ ਆਉਂਦਾ, ਇੱਕ ਵਾਰੀ ਦੇਖ ਕੇ ਡਰ ਜਿਹਾ ਲੱਗਦਾ ਵਾ, ਕਿੰਨੀ ਤੇਜ਼ ਆਉਂਦਾ।
ਯਾਰ ਡਰਦਾ ਕਾਹਦੇ ਆ ਬਾਈ ਇਹਨਾਂ ਤੋਂ?
ਨਹੀਂ ਦੇ ਤਾਂ
ਪਾਣੀ ਹੁਣ ਇੱਕਣਾ ਨਾ, ਹੁਣ ਪਹਾੜਾਂ 'ਚ ਮੀਂਹ ਪੈ ਰਿਹਾ ਵਾ, ਸਾਰੇ ਕੋ ਫੁੱਲ ਹੋਇਆ, ਹੁਣ ਛੱਡਿਆ ਹੋਇਆ ਸਾਰੇ ਪਾਸੇ ਡੈਮਾਂ ਡੂਮਾਂ 'ਚ ਪਾਣੀ, ਫਿਰ ਪਾਣੀ ਹੁਣ ਫੁੱਲ ਹੀ ਆਉਣਾ।
ਹਾਂ, ਬਰਸਾਤਾਂ ਦਾ ਟਾਈਮ ਆ ਨਾ। ਹੂੰ ਨਹਿਰ ਦਾ ਕਿਨਾਰਾ ਹੋਵੇ, ਪੌਣ ਵੀ ਅਵਾਰਾ ਹੋਵੇ।
ਅੰਗਰੇਜ਼ਾਂ ਦੇ ਜ਼ਮਾਨੇ ਦੇ ਪੁਲ ਬਣੇ ਦੇਖ ਲਓ, ਜੋੜੇ ਪੁਲ।
ਇਹ ਜੋੜੇ ਪੁਲ ਨਹੀਂ ਨਹੀਂ, ਉਹ ਤਾਂ ਉਧਰ ਆ ਨਾ ਆਪਣੇ ਰੌਲ ਪਿੰਡ ਦੀ ਪੁਲ ਆ ਨਾ ਇਹ ਤਾਂ।
ਨਾ ਜੋੜੇ ਪੁਲ ਤਾਂ ਅੱਗੇ ਆ, ਇਹ ਇਹ ਤਾਂ ਆਪਣੇ ਰੌਲ ਦੇ ਪੁਲ ਆ। ਇਹ ਤਾਂ ਆਪਣੇ ਰੌਲ ਦੇ। ਇੱਕ ਇੱਧਰ ਆ, ਇੱਕ ਉਹ ਪਰਲੇ ਪਾਸੇ, ਉਹ ਰਾੜਾ ਰਾੜਾ ਸਾਹਿਬ ਨੂੰ ਨਹਿਰ ਨਿਕਲ ਜਾਂਦੀ ਆ, ਇਹ ਆਪਣੀ cat ਨੂੰ ਨਿਕਲ ਜਾਂਦੀ ਆ।
ਹਾਂ ਹਾਂ, ਇਹ ਕੈਂਟ ਵਾਲੀ ਨਹਿਰ ਆ।
ਹਾਂ,
ਲੈ ਵੀ ਅੱਜ ਆਪਾਂ ਆ ਗਏ ਸੀਗੇ ਜੀ ਅੱਜ ਨਿੱਕੇ ਦੇ ਪਿੰਡ। ਨਿੱਕਾ ਆਪਣਾ ਪਿੰਡ ਦਿਖਾਉਂਦਾ ਫਿਰਦਾ ਆਪਾਂ ਨੂੰ। ਪਹਿਲਾਂ ਇਹ ਪੁਰਾਣੇ ਘਰਾਟ ਦਿਖਾ ਕੇ ਲੈ ਕੇ ਆਇਆ ਵਾ, ਹੁਣ ਉਹ ਪੁਲ ਦਿਖਾ ਕੇ ਲੈ ਕੇ ਆਇਆ ਰੌਲ ਪਿੰਡ ਦੇ।
ਆ ਜਾਓ ਜੀ। ਹਾਂ, ਤਾਂ ਬਾਬਾ ਜੀ ਨੇ ਮੱਥਾ ਟੇਕ ਕੇ
ਰੌਲ ਪਿੰਡ ਥੋੜਾ ਦੋਰਾਹੇ 'ਚ ਪੈ ਜਾਂਦਾ ਬਾਈ।
ਇਹ ਨਹੀਂ ਹੈ ਤਾਂ Ludhiana ਹੀ ਆ, ਦੋਰਾਹਾ ਸ਼ਹਿਰ ਪੈ ਜਾਂਦਾ ਉਹਨੂੰ, ਛੋਟਾ ਕਸਬਾ ਹੀ ਆ ਦੋਰਾਹਾ।
ਅੱਛਾ, ਨਹੀਂ ਜਿਵੇਂ ਕਸਬਾ ਜਿਹਾ ਥੋੜਾ, ਜਿਵੇਂ ਆਪਾਂ ਨੂੰ ਗੱਲਾਂ ਪੈ ਜਾਂਦਾ ਸਾਨੂੰ।
ਹਾਂ, ਦੋਰਾਹਾ ਹੀ ਪੈ ਜਾਂਦਾ ਵਾ। ਦੋਰਾਹਾ ਹੋ ਗਿਆ, ਸਾਹਨੇਵਾਲ ਹੋ ਗਿਆ, ਇਹ ਕਸਬੇ ਪੈ ਜਾਂਦੇ ਨੇ ਕਿ ਇੱਧਰੋਂ ਰਾੜਾ ਸਾਹਿਬ ਹੋ ਗਿਆ, ਇਹਨਾਂ ਵਿਚਾਲੇ ਆ ਜਾਂਦਾ ਆਪਣਾ ਪਿੰਡ।
ਹਾਂ ਹਾਂ ਹਾਂ।
ਹੁਣ ਇਹਦੇ ਵਿੱਚ ਇਹ ਆ ਵੀ ਮਤਲਬ ਹੈ ਜ਼ਿਲ੍ਹਾ ਇਹਨੂੰ Ludhiana ਹੀ ਪੈਂਦਾ ਵਾ,
ਨਹੀਂ, Ludhiana ਤਾਂ ਆਪਣਾ ਜ਼ਿਲ੍ਹਾ ਤਾਂ ਬਹੁਤ ਵੱਡਾ ਪੈਂਦਾ ਆਪਾਂ ਨੂੰ, ਪਰ ਮੈਨੂੰ ਐ ਸੀਗਾ ਵੀ ਸ਼ਾਇਦ ਬਈ।
ਪਰ ਇਹ ਆ ਵੀ ਸਾਡੇ ਪਿੰਡ ਦਾ ਇਹ ਆ ਪ੍ਰਕਿਰਤੀ ਦੇ ਨੇੜੇ ਤੇੜੇ ਆ, ਸਾਰੇ ਪਾਸਿਓਂ ਨੇਚਰ ਦੇ ਨੇੜੇ ਤੇੜੇ।
ਹੂੰ, ਨਹੀਂ ਠੀਕ ਆ, ਨਹਿਰ ਦੇ ਸ਼ਾਂਤੀ ਆ।
ਐ ਨਹੀਂ ਹੈਗਾ ਵੀ ਕੋਈ ਉਹ ਨਹੀਂ ਹੈਗਾ।
ਹੂੰ
ਜੇ ਜਿਹੇ ਜਿਹੇ ਆਪਾਂ ਹੇਮਕੁੰਟ ਸਾਹਿਬ ਗਏ ਸੀ ਉਦੋਂ ਦੇਖਿਆ ਨੀ ਸੰਘਣੇ ਦਰਖਤ ਹੋ ਗਏ ਉਹ ਹਨਾ, ਤੇ ਉਹੀ ਹਰਿਆਲੀ ਇੱਥੇ ਆ।
ਹੂੰ ਬੰਦਾ ਨੇਚਰ ਨੂੰ ਫੀਲ ਕਰਦਾ,
ਆਲੇ ਦੁਆਲੇ ਹੁਣ ਦੋ ਨਹਿਰਾਂ ਨਿਕਲਦੀਆਂ, ਇੱਕ ਨਹਿਰ ਉਧਰੋਂ ਨਿਕਲ ਗਈ, ਇੱਕ ਇੱਧਰ ਨਿਕਲ, ਵਿਚਾਲੇ ਸਾਡਾ ਪਿੰਡ ਆ ਗਿਆ ਕਿ ਨਹੀਂ?
ਨੇਚਰ ਨੂੰ ਫੀਲ ਕਰ ਲੈਂਦਾ ਬੰਦਾ।
ਹਾਂ ਨਾ, ਤਾਂ ਰੇਹੜੀ ਦੇ ਨਾਲ ਮਤਲਬ ਖੜ ਕੇ ਵਿਚਾਲੇ ਖੜਾ ਲੈਣੀ ਸੀ, ਫਿਰ
ਹੂੰ।
ਲਓ ਜੀ ਆ ਗਏ ਨਿੱਕੇ ਦੇ, ਨਿੱਕੇ ਕੀ ਮੋਟਰ ਤੇ ਆ ਗਏ।
ਪਹਿਲੇ ਕੱਛੇ ਉਹ ਕੱਛਾ ਪਾ ਲੈਣਾ, ਬਾਕੀ ਸਾਰੇ ਕੋਲ ਲਾ ਲੈਣਾ।
ਉੱਥੋਂ ਇਹਦਾ ਨਾ ਸੂਆ ਚੱਲਦਾ ਵਾ,
ਇਹ ਹੁੰਦਾ ਚਾਰ ਚਾਰ ਕੁ
ਇਹ ਸੂਏ ਨਾਲ ਖੇਤੀ ਕਰਦੇ ਆ, ਸੂਏ ਦੇ ਪਾਣੀ ਨਾਲ।
ਢਾਈ ਫੁੱਟ ਦਾ ਕੱਦ ਹੋਣਾ ਉਦੋਂ, ਦੋ ਜਾਂ ਢਾਈ ਫੁੱਟ ਦਾ ਕੱਦ ਹੋਣਾ ਸਾਰਾ।
ਇਹ ਡੂੰਘਾ ਤਾਂ ਬਾਹਲਾ ਨਹੀਂ ਹੋਣਾ।
ਹੁਣ ਡੂੰਘਾ ਵਾ ਹੁਣ ਇੱਥੇ ਤੱਕ
ਹੁਣ ਡੂੰਘਾ।
ਹੁਣ ਪੱਕੇ
ਪਾਣੀ
ਮੇਰੀ dog ਹੋਊ।
ਕਰਦੇ ਨਾ, ਪਹਿਲਾਂ ਕੱਚੇ ਹੁੰਦੇ ਸੀ।
ਨਹੀਂ ਨਹੀਂ ਤੇਰੀ ਡੋਬ ਨਹੀਂ, ਇੱਥੇ ਤੱਕ ਪਾਣੀ ਆਇਆ। ਤੇਰੀ ਉਹ ਫਿਰ ਵੀ ਕਰਦੇ ਗੁਰਦੇ ਸੀ।
ਹੈਗਾ ਪੰਜ ਕੁ ਫੁੱਟ ਆ ਜਾਣਾ।
ਅਸੀਂ ਤਾਂ ਉਹ ਉਹਦੇ ਮੂਹਰੇ ਉੱਥੇ ਜਾ ਵੜਦੇ ਹੁੰਦੇ ਸੀਗੇ ਵਿੱਚ।
ਨਹੀਂ, ਅੱਗੇ ਜਦੋਂ ਆਪਣੇ ਪਿੰਡ ਵਾਲਾ ਸਾਡੇ ਪਿੰਡ ਵਾਲਾ ਸੂਆ ਚੱਲਦਾ ਹੁੰਦਾ ਸੀ ਜਦੋਂ, ਉਹ 'ਚ ਮੱਛੀਆਂ ਮੁੱਛੀਆਂ ਛੱਡ ਕੇ ਚਲੇ ਜਾਂਦੇ ਹੁੰਦੇ ਸੀਗੇ ਉਦੋਂ, ਜਦੋਂ ਪੜ੍ਹਦੇ ਹੁੰਦੇ ਸੀ ਉਦੋਂ ਚੱਲਦਾ ਹੁੰਦਾ ਸੀ।
ਕੌਣ?
ਹੁਣ ਤਾਂ ਹਾਂ ਮੈਂ ਚੱਲਦੇ ਮੈਂ ਵੀ ਦੇਖਿਆ ਚੱਲਦਾ ਉਹ ਤਾਂ, ਉਹ ਸੂਆ ਤਾਂ ਮੈਂ ਵੀ ਚੱਲਦਾ ਦੇਖਿਆ ਵਾ।
ਹਾਂ, ਉਹ ਵੀ ਚੱਲਦਾ ਦੇਖਿਆ, ਉਹ ਵੀ ਚੱਲਦਾ ਦੇਖਿਆ।
ਹੁਣ ਜਿੰਨੇ ਆਪਣੇ ਪਿੰਡ ਸ਼ਹਿਰਾਂ ਦੇ ਨੇੜੇ ਆ ਗਏ, ਉੱਥੇ ਸੂਏ ਜੇ ਬੰਦ ਕਰਤੇ ਆ, ਬਾਕੀ ਇੱਧਰ ਉੱਧਰ ਤਾਂ ਚੱਲੀ ਜਾਂਦੇ ਤੁਹਾਡੇ ਵਾਲੇ ਪਾਸੇ ਤਾਂ।
ਹੂੰ, ਉਹ ਡਰਦਾ ਆਹ ਨਹਿਰ ਪੂਰੀ ਉਹ ਕੀਤੀ ਆ, ਹਰਿਆਲੀ ਤਾਂ ਬਹੁਤ ਆ।
ਇਹ ਸਾਰੇ ਪਾਸੇ ਅਸਲ ਵਿੱਚ ਜਿਹੜੇ ਆਪਣੇ ਰਵਾਇਤੀ ਦਰਖਤ ਆ ਨਾ, ਮੈਨੂੰ ਇਹ ਦੇਖ ਕੇ ਖੁਸ਼ੀ ਹੋਈ, ਨਹੀਂ ਤਾਂ ਜੋ ਆਮ ਤੌਰ ਤੇ ਆਪਣੇ ਨਹਿਰਾਂ ਦੇ ਨਾਲ ਸਫੈਦੇ ਹੀ ਸਫੈਦੇ, ਸਫੈਦੇ ਹੀ ਸਫੈਦੇ, ਸਫੈਦੇ ਹੀ ਸਫੈਦੇ।
ਉਹ ਸਫੈਦੇ ਹੀ ਲੱਗੇ ਹੋਏ ਨੇ ਇਹ ਪੁਰਾਣੇ।
ਉਹੀ ਤਾਂ ਗੱਲ ਆ ਵੀ ਸਫੈਦੇ ਨਹੀਂ ਹੋਣੇ ਚਾਹੀਦੇ ਆ।
ਆਹ ਸਾਡੇ ਪਿੰਡ ਵੀ ਐਵੇਂ ਰਾਹ ਜਾਂਦਾ ਨਾ, ਆਲੇ ਦੁਆਲੇ ਦਰਖਤ ਨੇ।
ਜਿਵੇਂ ਹੁਣ ਆਹ ਅਰਜਨ ਲੱਗਿਆ ਹੋਇਆ,
ਮੈਂ ਐਡੀਟਿੰਗ ਕੀਤੀ ਹੈ ਵੈਸੇ, ਗ੍ਰੀਨ ਨੇ।
ਅੱਛਾ, ਸਾਰੇ ਪਿੰਕ ਕਰਤੇ ਸਾਲੇ
ਬਹੁਤ ਸੋਹਣਾ ਰਾਹ।
ਜਪਾਨੀ ਬਣਾ ਤੇ
ਕੀ ਬਣਾਉਂਦਾ ਦਿਖਾਈ?
ਸਾਲੇ ਦਰਖਤਾਂ ਨੂੰ ਦਰਖਤਾਂ ਨੂੰ ਰੰਗ ਕਰਤਾ।
ਗੁਲਾਬੀ।
ਅੱਛਾ,
ਵਧੀਆ ਲੱਗਦਾ ਉਹ ਤਾਂ।
ਹਾਂ ਵਧੀਆ ਲੱਗਦਾ। ਆਹ ਦੇਖ, ਤੈਨੂੰ ਓਰੀਜਨਲ ਵੀ ਦਿਖਾਣਾ। ਆਹ ਦੇਖੋ, ਆਹ ਨੇ, ਆਹ ਸਾਡੇ ਪਿੰਡ ਨੂੰ ਰਾਹ ਜਾਂਦਾ। ਆਹ ਸਿੱਧਾ ਇੱਧਰ ਵੀ ਦਰਖਤ ਆ, ਉਹਨਾਂ ਨੇ ਐਵੇਂ ਹੀ ਝੁੰਡ ਪਾਇਆ ਹੋਇਆ।
ਹਾਂ,
ਇਹ ਤਾਂ ਵੱਡੇ ਨੇ ਨਾ, ਉਹ ਛੋਟੇ ਨੇ।
ਐਕਣੀ ਆ ਆਹੀ ਆ।
ਉਹ ਮੈਂ ਕਹਿੰਦਾ ਸਾਡੇ ਇੱਕ ਉੱਥੇ ਨਾ ਪਿੰਡ ਦੇ ਕੋਲ ਪੈਲਸ ਬਣਿਆ, ਪੈਲਸ।
ਹਾਂ, ਤਾਂ ਹੀ ਤੇਰਾ ਕੱਦ ਤਾਂ ਹੀ ਤੇਰਾ ਕੱਦ ਛੋਟਾ ਰਹਿ ਗਿਆ,
ਆਹੋ,
ਉਹਦੇ ਵਿੱਚ ਆ ਗਿਆ ਹੈ। ਉਹ ਦਰਖਤ ਵੀ ਸਾਲੇ ਕਾ ਸਾਡੇ ਉਹ ਜਿਹੇ, ਅਸੀਂ ਵੀ ਉਹ ਜਿਹੇ।
ਪੈ ਪੈਲਸ ਬਣਿਆ।
ਸਾਡੇ ਦਰਖਤ ਵੀ ਲੰਬੇ, ਅਸੀਂ ਵੀ ਲੰਬੇ
ਹੋਇਓ ਮਾੜਾ ਜਿਹਾ ਸਾਈਡ ਤੇ, ਬਾਈ ਨੂੰ ਨਿਕਲ ਲੈਣ ਦੇ।
ਹੈਂ ਪ੍ਰਿੰਸ।
ਇੱਕ ਅੱਧਾ ਵੀ ਛੋਟਾ ਵੀ ਚਾਹੀਦਾ।
ਉਹਨੇ ਬਾਈ ਨੇ ਕਹਿਣਾ ਪਤਾ ਨਹੀਂ ਕਿਉਂ ਰਸਤਾ ਰੋਕੀ ਖੜੇ ਨੇ।
ਕਈ ਵਾਰ
ਨਹੀਂ ਨਹੀਂ, ਇੱਕ ਅੱਧਾ ਛੋਟਾ ਵੀ ਚਾਹੀਦਾ।
ਨਿੱਕਾ ਕੱਦ ਮਾਰ ਵੱਧ ਕਰ ਜਾਂਦਾ। ਚੱਲੀਏ ਪ੍ਰਿੰਸ, ਫੋਟੋ ਖਿੱਚਣੀ ਆ।
ਮੇਰਾ ਕਸੂਰ ਨਹੀਂ ਹੈ, ਤੇਰਾ ਬਾਹਲਾ ਲੰਬਾ ਬਾਈ।
ਨਹੀਂ ਨਹੀਂ, ਮੈਂ ਤਾਂ vlog ਲਈ ਸ਼ੂਟ ਲੈ ਰਿਹਾ ਸੀਗਾ, ਗੱਲਾਂ ਬਾਤਾਂ ਸੁਣਦਾ ਸੀ ਤੁਹਾਡੀਆਂ ਮੈਂ।
ਤੇਰਾ ਨਹੀਂ, ਤੇਰਾ ਬਾਹਲਾ ਲੰਬਾ।
ਮੈਨੂੰ ਉਹ ਕਰੀ ਜਾਂਦਾ ਹੁੰਦਾ ਦੂਜਾ ਹਰਦੇਵ ਉਧਰ ਕੋਲ ਨਿੱਕੇ।
ਲਾ ਹੁੰਦਾ ਫੀਲ ਜਿਵੇਂ ਹੁਣ ਮੈਂ ਕਈ ਵਾਰੀ ਹੁਣ ਸਾਡੇ ਹੈਗੇ ਯਾਰ ਦਫ਼ਤਰ ਮੁੰਡਾ ਹੈਗਾ, ਉਹਦੇ ਕੋਲੇ ਖੜ ਕੇ ਮੈਂ
ਅੱਛਾ, ਉਹਦੇ ਨਾਲ ਖੜਾ ਲਈਦਾ।
ਮੈਂ ਬੂਟ ਨਹੀਂ ਪਾਉਂਦਾ ਹੈਗਾ, ਇਹ ਬੂਟ ਇਹਦੇ ਨਾਲ ਦੇ ਪਹਿਲਾਂ ਮੇਰਾ ਅ, ਅੱਧਾ ਇੰਚ ਕੱਦ ਹੋਰ ਵੱਧ ਜਾਂਦਾ ਵਾ।
ਅੱਛਾ, ਖੈਰੇ ਦੇ ਨਾਲ ਖੜ ਜਾਂਦੇ ਆ ਅਸੀਂ, ਉਹਦੇ ਨਾਲ ਬਰਾਬਰ ਜਿਹੇ ਹੁੰਦੇ।
ਉਹ ਉਹ ਬਰਾਬਰ ਦਾ ਵਾ।
ਉਹੀ ਸਾਈਡ ਤੇ ਹੋ ਕੇ, ਪਰ ਮੇਰੀ ਹਾਈਟ ਮੇਰੀ ਹਾਈਟ ਠੀਕ ਆ ਫਿਰ ਵੀ, ਪਰ ਮੈਨੂੰ ਕਈ ਵਾਰੀ ਜਿਵੇਂ ਹੁਣ ਤੇਰੇ ਕੋਲੇ ਖੜ੍ਹਾ ਮੈਨੂੰ ਐਂ ਲੱਗਦਾ ਮੈਂ ਛੋਟਾ ਜਿਹਾ ਵਾਂ, ਛੋਟਾ ਜਿਹਾ ਵਾਂ ਲੱਗਦਾ ਮੈਨੂੰ, ਐਂ ਲੱਗਦਾ ਹੁੰਦਾ
ਤੂੰ ਪਤਲਾ ਕਰਕੇ ਲੱਗਦਾ ਨਹੀਂ ਹੈਗਾ। ਤੂੰ ਮੀਡੀਅਮ ਜਿਹਾ ਸਾਈਜ਼ ਆ, ਨਾ ਉਧਰ ਚ ਆਉਣਾ ਨਾ ਉਧਰ ਚ ਆਉਣਾ, ਵਿੱਚ ਵਿਚਾਲੇ ਹੀ ਆ।
ਮੀਡੀਅਮ ਜਿਆਦਾ ਹੈ।
ਨਾ ਤੂੰ ਛੋਟਾ ਲੱਗਦਾ ਨਾ ਤੂੰ ਬੜਾ ਲੱਗਦਾ ਵਾ।
ਸ਼ੁਕਰ ਮੇਰੀ ਸਿਹਤ ਨਹੀਂ ਹੈਗੀ, ਨਹੀਂ ਭੈਣ ਚੋ ਉਹੀ ਕੱਦੂ ਜਿਹਾ ਲੱਗਾ।
ਨਹੀਂ ਪੈਂਦਾ
ਆਏ ਪਤਲਾ
ਜਮੀ ਐ ਕੱਦੂ ਜਿਹਾ ਲੱਗਦਾ।
ਫਰਕ।
ਪਤਲਾ ਕਰਕੇ ਥੋੜਾ ਠੀਕ ਲੱਗਦਾ ਇਹ।
ਉਹਦੇ ਆ ਪਤਲਾ ਕਰਕੇ ਫਿਰ ਵੀ ਮਾੜਾ ਮੋਟਾ ਠੀਕ ਲੱਗਦਾ।
ਚਲੋ ਚੱਲੀਏ ਬਾਈ।
ਆਪਾਂ ਆ ਗਏ ਜੀ ਰੌਲ ਪਿੰਡ, ਨਿੱਕੇ ਕੇ ਬਾਬੇ ਸ਼ਹੀਦ ਨੇ ਜੀ ਇੱਥੇ। ਆਪਾਂ ਮੱਥਾ ਟੇਕਣ ਆਏ ਆ ਇੱਥੇ। ਆਹ ਪਿੰਡ ਵਾਲਿਆਂ ਨੇ ਜਗ੍ਹਾ ਬਣਾਈ ਹੋਈ ਆ ਬਾਬੇ ਸ਼ਹੀਦਾਂ ਦੀ, ਬਹੁਤ ਵਧੀਆ ਜਗ੍ਹਾ ਬਣਾਈ ਹੋਈ ਆ, ਖੁੱਲ੍ਹੀ ਡੁੱਲੀ ਜਗ੍ਹਾ ਵਾ। ਤੇ ਦਸਵੀਂ ਦਾ ਦਿਨ ਤੁਹਾਡੇ ਨਿੱਕੇ ਫਿਰ ਨਿੱਕੇ ਫਿਰ ਤੁਹਾਡੇ ਕਿਵੇਂ ਜਿਹੜੀ ਵੱਡੀ ਦਸਵੀਂ ਹੁੰਦੀ ਆ ਉਦੋਂ ਇਕੱਠ ਹੁੰਦਾ ਹੁੰਦਾ ਇੱਥੇ ਦੀਵਾਲੀ ਨੂੰ?
ਇਕੱਠ ਹਾਂ ਦਸਵੀਂ ਵਾਲੇ ਇਕੱਠ ਤਾਂ ਫਿਰ ਉਹ ਤਾਂ ਜਰੋਜ਼ ਵਾਲੇ ਤਾਂ ਸਭ ਤੋਂ ਵੱਧ ਇਕੱਠ ਤਾਂ ਜਰੋਜ਼ ਵਾਲੇ ਤੇ ਹੁੰਦਾ ਵਾ।
ਦੀਵਾਲੀ ਨੂੰ ਦੀਵਾਲੀ ਨੂੰ ਹੁੰਦਾ ਹੋਣਾ। ਉਹ ਅੱਛਾ ਉਧਰ ਹੁੰਦਾ, ਜਿਵੇਂ ਆ ਪਿੰਡ ਵਾਲੀ ਜਗ੍ਹਾ ਤੇ ਤੁਹਾਡੀ ਤੇ ਦੀਵਾਲੀ ਤਾਂ ਆਉਂਦੀ ਹੋਣਗੀਆਂ ਸਾਰੇ ਜਾਣੇ ਤੁਹਾਡੀ।
ਹਾਂ,
ਆ ਜੀ ਰੌਲ ਪਿੰਡ ਵਾਲੀ ਇਹ ਜਗ੍ਹਾ ਵਾ ਨਿੱਕੇ ਕੀ ਬਾਬੇ ਸ਼ਹੀਦਾਂ ਦੀ, ਤੇ ਆਪਾਂ ਵੀ ਮੱਥਾ ਟੇਕ ਲਈਏ। ਕਿ ਬਾਬੇ ਸ਼ਹੀਦ ਸੀਗੇ, ਆਪਾਂ ਇੱਥੇ ਮੱਥਾ ਟੇਕ ਲਿਆ ਵਾ। ਤੇ ਆਹ ਜਗ੍ਹਾ ਵਾ ਬਾਬੇ ਸ਼ਹੀਦਾਂ ਦੀ, ਜਿੱਦਾਂ ਵੀ ਮਰਿਆਦਾ ਹੁੰਦੀ ਆ ਉਹਦੇ ਅਕੋਰਡਿੰਗਲੀ ਇਹ ਮੱਥਾ ਟੇਕ ਲੈਂਦੇ ਹੁੰਦੇ ਨੇ ਦਸਵੀਂ ਵਾਲੇ ਦਿਨ।
ਤੇ ਸਾਡੇ ਟਿਊਬਵੈੱਲ ਵਾਲੇ ਪਾਸੇ ਆਹ ਦੇ ਟਿਊਬਵੈੱਲ ਹੈ ਇੱਥੇ।
ਟਿਊਬਵੈੱਲ ਵਾਲੇ ਬਾਬੇ ਆ ਉਹ। ਹਾਂ ਮੈਂ ਦੇਖ ਲਿਆ ਸੀ, ਵਧੀਆ ਜਗ੍ਹਾ ਬਣਾਈ ਹੋਈ ਤੁਹਾਡੀ, ਵਧੀਆ ਜਗ੍ਹਾ ਬਣੀ ਹੋਈ।
ਟਿਊਬਵੈੱਲ ਵਾਲੇ ਬਾਬੇ ਕਹਿੰਦੇ ਆ ਟਿਊਬਵੈੱਲ ਸੀਗਾ।
ਗੇੜੋ ਯਾਰ ਨਲਕਾ ਮਾੜਾ ਜਿਹਾ ਹੈ, ਮਾੜਾ ਜਿਹਾ ਨਲਕਾ ਗੇੜੋ ਯਾਰ। ਸਾਨੂੰ ਤਾਂ ਨਲਕਾ ਗੇੜੇ ਨੂੰ ਬਹੁਤ ਮੁੱਦਤਾਂ ਬੀਤ ਗਈਆਂ।
ਉਹ
ਉੱਪਰ ਹੀ ਆ ਪਾਣੀ ਇੱਥੇ ਕੋਈ।
ਹਾਂ, ਇੱਥੇ ਤੁਹਾਡੇ ਵਾਲੇ ਪਾਸੇ ਪਾਣੀ ਉੱਚਾ ਵਾ ਯਾਰ,
ਆਪਣਾ ਘਰ ਪਿੰਡ ਦੇ ਵਿੱਚ ਰਿਹਾ।
ਦਰਵਾਜ਼ੇ ਕੋਲੇ।
ਨਾ ਨਾ, ਅੰਦਰ ਦਰਵਾਜ਼ੇ ਨਹੀਂ ਹੈਗਾ ਇੱਥੇ ਆਪਣੇ।
ਅੱਛਾ, ਤੁਹਾਡੇ ਪਿੰਡ 'ਚ ਦਰਵਾਜ਼ਾ ਨਹੀਂ ਹੈਗਾ?
ਸਾਰੇ ਪਿੰਡਾਂ ਦੇ ਦਰਵਾਜ਼ੇ, ਸਾਡੇ ਪਿੰਡ ਦੇ ਦਰਵਾਜ਼ਾ ਨਹੀਂ ਹੈਗਾ। ਨਹੀਂ ਹੈ। ਸਾਡਾ ਪਿੰਡ ਪਹਿਲਾਂ ਬਹੁਤ ਛੋਟਾ ਜਿਹਾ ਸੀ, ਹੁਣ ਵੀ ਛੋਟਾ ਹੀ ਹੈ, ਬੜਾ ਬੜਾ ਥੋੜੀ।
ਇਹਨਾਂ ਦੇ ਪਿੰਡ 'ਚ ਦਰਵਾਜ਼ਾ ਨਹੀਂ ਹੈਗਾ ਬੈਠਣ ਲਈ, ਬੁੜੇ ਬੁੜੀਆਂ ਦੇ ਬੈਠਣ ਲਈ ਹੈ ਨਾ, ਦਰਵਾਜ਼ਾ ਨਹੀਂ ਹੈਗਾ।
ਹਾਸਾ ਜਿਹਾ ਹੈਗਾ ਮੈਨੂੰ ਸੁਣ ਕੇ।
ਨਹੀਂ, ਉਹੀ ਸਹੀ ਗੱਲ ਆ, ਦਰਵਾਜ਼ਾ ਨਹੀਂ ਹੈਗਾ ਯਾਰ ਪਿੰਡ 'ਚ।
ਹਰੇਕ ਪਿੰਡ ਦਾ ਗੇਟ ਹੁੰਦਾ, ਇਹਦਾ ਦਰਵਾਜ਼ਾ ਹੁੰਦਾ, ਸਾਡੇ ਪਿੰਡ ਦਾ ਗੇਟ ਦਰਵਾਜ਼ਾ ਹੈ ਨਹੀਂ।
ਚਲੋ ਬਾਬਾ ਜੀ ਦੇ ਮੱਥਾ ਟੇਕ ਲਿਆ, ਬਾਬੇ ਸ਼ਹੀਦਾਂ ਦੇ ਆਪਾਂ ਜਿਹੜੇ ਹੁਣ ਆਪਾਂ ਚੱਲਦੇ ਆ ਜੀ ਬਾਬੇ ਸ਼ਹੀਦਾਂ ਦੇ ਅਜਨੌਦ, ਬਾਬੇ ਸ਼ਹੀਦ।
ਅਸੀਂ ਡਰਦੇ ਡਰਦੇ ਨਹੀਂ ਨਾ ਹੈਗੇ, ਅਸੀਂ ਡਰਦੇ ਡਰਦੇ ਨਹੀਂ ਹੈਗੇ, ਇਸ ਕਰਕੇ ਅਸੀਂ ਗੇਟ ਗੂਟ ਨਹੀਂ ਲਾਇਆ ਹੈਗਾ। ਗੇਟ ਉਹੀ ਲਾਉਂਦੇ ਹੁੰਦੇ ਜਿਹੜੇ ਡਰਦੇ ਹੁੰਦੇ।
ਹਾਂ,
ਸਾਡਾ ਤਾਂ ਖੁੱਲ੍ਹਾ ਕੰਮ ਆ, ਦਰਵਾਜ਼ੇ ਉਹੀ ਲਾਉਂਦੇ ਹੁੰਦੇ ਜਿਹੜੇ ਡਰਦੇ ਹੁੰਦੇ, ਡਰਦੇ ਨਹੀਂ ਹੈਗੇ।
ਆਪਾਂ ਹੁਣ ਨਿੱਕੇ ਦੇ ਪਿੰਡ ਰੋਲ ਪਿੰਡ ਆਪਾਂ ਬਾਬੇ ਸ਼ਹੀਦਾਂ ਦੇ ਮੱਥਾ ਟੇਕ ਲਿਆ ਜੀ। ਹੁਣ ਆਪਾਂ ਚੱਲੇ ਆ
ਚਲ ਪਿੰਡ ਦਾ ਗੇੜਾ ਕਢਾ ਲਿਆ ਜੀ ਛੋਟਾ ਜਿਹਾ ਝਾਕਾ ਥੋੜਾ ਜਿਹਾ ਕਰਾ ਲਿਆ ਨਾ ਤੂੰ ਪਿੰਡ ਦਾ।
ਪਿੰਡ ਦਾ ਗੇੜਾ ਤਾਂ ਕੱਢ ਲੈਂਦੇ ਆ ਆਪਾਂ। ਹੁਣ ਚੱਲ ਆਪਾਂ ਇਸ ਤੋਂ ਬਾਅਦ ਚੱਲਾਂਗੇ ਜੀ ਹੁਣ ਬਾਬਾ ਬਾਬੇ ਸਿੰਘ ਸ਼ਹੀਦ ਅਜਨੌਦ। ਆਪਾਂ ਹੁਣ ਉੱਥੇ ਮੱਥਾ ਟੇਕਣ ਜਾਵਾਂਗੇ ਜੀ ਤੇ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ, ਬਣੇ ਰਹੋ blog ਦੇ ਨਾਲ।
ਅਸੀਂ ਨਹਾਤੇ ਹੋਏ ਆਉਣਗੇ ਗਰਮੀ ਚ ਆ ਕੇ।
ਨਹੀਂ ਭਰਾਵਾ, ਸਾਡਾ ਤਾਂ ਡੁੱਬਾ ਹੀ ਆ, ਸਾਡਾ ਤਾਂ ਮਰਨ ਹੀ ਹੋਇਆ।
ਆ ਚੱਲ ਡੁੱਬੀ ਤੇ ਤਾਂ ਡੁੱਬੀ ਜਾਣਾ, ਸਹੀ ਗੱਲ ਹੈ, ਕੋਈ ਸ਼ੱਕ ਨਹੀਂ। ਅਸੀਂ ਹੁਣ ਨਹਾਤੇ ਸੀਗੇ, ਆਹ ਆਏ ਸੀਗੇ ਦੋ ਦਸ ਮਿੰਟ ਪਹਿਲਾਂ, ਜਗਵਿੰਦਰ ਕਹਿੰਦਾ ਨਹਾਉਣਾ ਵਾ।
ਹਾਂ, ਕਿੱਥੇ ਨਹਿਰ 'ਚ?
ਆਹੋ, ਆ ਮੇਰੇ ਕੋਲ ਫੋਟੋ ਖਿੱਚੀ ਹੋਈਆਂ ਇਹਦੇ ਵਿੱਚ, ਤੇ ਉਧਰੋਂ ਲਵਪ੍ਰੀਤ ਦੇ ਨਾਲ ਸੀਗਾ।
ਆਹ ਵਾਲੀ ਨਹਿਰ 'ਚ। ਅੱਛਾ,
ਅਸੀਂ ਭਾਈ ਮਾਰੀਆਂ ਛਾਲਾਂ ਲਾ ਕੇ ਕੱਪੜੇ ਬਣਾਏ ਤੇ ਉਹ ਉਹ ਪਰਲੇ ਪੁਲ ਤੇ ਉਹ ਸਾਹਮਣੇ ਵਾਲੇ ਸੀ।
ਬਾਈ ਤੈਰਨਾ ਆਉਂਦਾ
ਹਾਂ ਹਾਂ,
ਜੇ ਅੰਗਰੇਜ਼ੋਂ ਕੇ ਜ਼ਮਾਨੇ ਕਾ ਪੁਲ ਹੈ।
ਹੈ?
ਆਹ ਅੰਗਰੇਜ਼ਾਂ ਦੇ ਜ਼ਮਾਨੇ ਦੇ ਪੁਲ ਨੇ ਦੋਨੇ
ਹਾਂ,
ਆ ਇਹ ਤਾਂ ਮੈਂ ਇਹ ਇਹ ਤੇ ਮੈਂ ਪਹਿਲਾਂ ਵੀ ਚੜਿਆ ਹੋਇਆ ਇੱਕ ਵਾਰੀ ਪੁਲ ਤੇ ਯਾਰ ਕਿਸੇ ਨਾਲ।
ਹੈਂ।
ਹਾਂ, ਪਿੰਡ ਨਹੀਂ ਗਿਆ ਸੀ, ਚੜਿਆ ਇਹ ਤੇ ਤਾਂ ਹੈਗਾ।
ਆਹ ਦੇਖ, ਆਹ ਅਨੰਦਪੁਰ ਸਾਹਿਬ ਨੂੰ ਸਿੱਧੇ ਚਲੇ ਜਾਣਾ, ਇੱਧਰ ਰਾੜਾ ਸਾਹਿਬ ਚਲੇ ਗਿਆ, ਉੱਧਰ ਦਰਾਜ ਸਿੱਧੇ ਚਲੇ ਜਾਣਾ। ਆਹ ਇੱਥੇ ਹਸਪਤਾਲ ਆ ਗਿਆ ਕੋਲੇ। ਇੱਕ ਬਾਬਾ ਹੋਣਾ ਦਾ ਤੁਸੀਂ ਇੰਟਰਵਿਊ ਦੇਖੀ ਹੋਣੀ ਆ ਉਹਦੀ, ਬਾਬੇ ਦੀ, ਜਿਹੜਾ ਇੱਕ ਫੱਕਰ ਜਿਹਾ ਫਿਰਦਾ ਹੁੰਦਾ ਮੋਟਾ ਜਿਹਾ।
ਉਹ ਜਿਹੜਾ ਬਾਬਾ ਗਾਣੇ ਵੀ ਗਾਉਂਦਾ ਵਾ।
ਆਹੋ ਆਹੋ, ਜਿਹੜਾ ਬਣਾਈ ਜਾਂਦਾ ਪੋਇਮਾਂ ਜਿਹੀਆਂ ਬਣਾਈ ਜਾਂਦਾ ਹੁੰਦਾ, ਉਹ ਆਹ ਵਾ ਇੱਥੇ ਰਹਿੰਦਾ ਵਾ
ਆ ਆਹੋ ਸਮਝ ਗਿਆ ਮੈਂ, ਹੈਗਾ। ਅੱਛਾ, ਆਹੋ ਬੈਠਾ ਵੀ ਜ਼ਿਆਦਾਤਰ ਨਹਿਰ ਦੇ ਕਿਨਾਰੇ ਹੀ ਹੁੰਦਾ ਵਾ ਉਹ, ਨਹਿਰ ਦੇ ਕਿਨਾਰੇ ਸ਼ਾਂਤ ਜਿਹਾ ਬੈਠਾ ਹੁੰਦਾ ਵਾ ਨਾ।
ਬਿਲ। ਹਾਂ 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 ਹਾਂ, ਡੇਲੀ ਪੋਸਟ ਵਾਲੇ ਨੇ ਇੰਟਰਵਿਊ ਲਈ ਆ ਉਹਦੀ।
ਆਹੋ, ਹੇਕਾਂ ਜਿਹੀਆਂ ਵੀ ਬਹੁਤ ਵਧੀਆ ਲਾਉਂਦਾ ਹੁੰਦਾ ਉਹ।
ਆ ਆ ਵਾ ਉਹਦਾ ਉਹਦਾ ਉਹ ਇੱਥੇ ਰਹਿੰਦਾ ਵਾ ਬਾਬਾ।
ਇਹ ਕੀ ਆ? ਅੱਛਾ, ਇੱਥੇ ਆ ਗੁਰਦੁਆਰਾ ਸਾਹਿਬ ਆ ਇਹ, ਆਹ ਖੰਡਾ ਲੱਗਿਆ ਹੈ ਨਾ।
ਹਾਂ, ਗੁਰਦੁਆਰਾ।
ਅੱਛਾ, ਗੁਰਦੁਆਰਾ ਲੋਹ ਲੰਗਰ। ਅੱਛਾ, ਲੋਹ ਲੰਗਰ ਵਾਲਿਆਂ ਦਾ ਰੌਲ ਦਾ ਪੁਲ, ਲੋਹ ਲੰਗਰ ਵਾਲੇ, ਲੋਹ ਲੰਗਰ ਵਾਲੇ ਕਹਿੰਦੇ ਨੀ ਉਹਦੇ,
ਹਾਂ, ਰੋਲ ਦਾ ਪੁਲ, ਲੋਹ ਲੰਗਰ, ਉਹ ਉਹ ਲੋਹ ਲੰਗਰ ਦਾ ਗੁਰਦੁਆਰਾ ਸਾਹਿਬ ਆ ਲੋਹ ਵਾਲਾ, ਇਹ ਲਿਖਿਆ ਹੋਇਆ ਪਰ ਉਹ ਲੋਹ ਵਾਲਾ, ਇਹ ਲੋਹ ਲੰਗਰ ਤਾਂ ਲਿਖਿਆ, ਉਹ ਜ਼ਮੀਨ ਆਉਂਦੀ ਹੋਊਗੀ ਉੱਥੇ।
ਇਹ ਵੀ ਲਿਖਿਆ ਹੋਇਆ। ਅੱਛਾ, ਉਹ ਜਿਹੜਾ ਆਪਣਾ ਤਵੀ ਲੋਹ ਲੰਗਰ ਵਾਲਿਆਂ ਦੀ। ਅੱਛਾ, ਠੀਕ ਹੈ ਠੀਕ ਹੈ, ਹੁਣ ਮੈਂ ਸਮਝ ਗਿਆ ਸਟੋਰੀ ਕੀ ਸੀ।
ਹਾਂ ਹਾਂ ਹਾਂ,
ਅੱਛਾ, ਗੁਰੂ ਮਹਾਰਾਜ ਗੁਰੂ ਹਰਗੋਬਿੰਦ ਸਿੰਘ ਜੀ ਨੇ ਜਿਹੜਾ ਲੋਹ ਲੰਗਰ, ਲੋਹ ਚਲਾ ਕੇ ਲੰਗਰ ਪਕਾਇਆ ਸੀ, ਤਾਂ ਲੋਹ ਲੰਗਰ ਕਹਿੰਦੇ ਸੀ ਉਹਨੂੰ।
ਲੰਗਰ ਖਾਇਆ ਖਵਾਇਆ ਸੀਗਾ। ਹਾਂ, ਉਦੋਂ ਫਿਰ ਉਹਨੇ ਚਾਅ ਦੇ ਵਿੱਚ ਆ ਕੇ ਫਿਰ ਜਿਹੜੀ ਜ਼ਮੀਨ ਉਹਨੇ ਉਹ ਕੀਤੀ ਸੀਗੀ, ਉਹ ਕਹਿੰਦੇ ਵੀ ਜਿੱਥੇ ਕਿ ਘੋੜਾ ਜਾਊ ਤੁਹਾਡਾ ਜ਼ਮੀਨ ਹੋਊਗੀ, ਘੋੜੇ ਦੀ ਜ਼ਮੀਨ ਹੋਣੀ ਹੈ ਇਹ, ਫਿਰ ਉਹਦੇ ਵਿੱਚ ਆ ਗਈ ਹੋਣੀ ਆ ਘੋੜੇ ਵਾਲੀ ਜ਼ਮੀਨ, ਫਿਰ ਲੋਹ ਲੰਗਰ ਦੀ ਜ਼ਮੀਨ ਹੈ।
ਹਾਂ, ਹਾਂ, ਹੁਣ ਸਮਝਿਆ ਮੈਂ ਵੀ ਕਹਾਂ ਵੀ ਮੈਨੂੰ ਗੱਲ ਤਾਂ ਸੁਣਾਈ ਸੀ ਨਿੱਕੇ ਨੇ, ਪਰ ਮੈਨੂੰ ਸਮ- ਹੁਣ ਹੁਣ ਪੱਲੇ ਪਈ ਮੇਰੇ।
ਹਾਂ, ਲੋਹ ਲੰਗਰ ਦੀ ਜ਼ਮੀਨ ਹੈ। ਲੋਹ ਲੰਗਰ ਦੀ ਜ਼ਮੀਨ ਕਈ ਜਗ੍ਹਾ ਪਈ ਆ ਨਾ, ਇਹ ਚੀਜ਼ ਆ।
ਹਾਂ, ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਟੱਕ ਬਣ ਗਈ ਜਗ੍ਹਾ ਤੇ।
ਹਾਂ, ਬਸ ਬਸ ਬਸ, ਤਾਂ ਉਹ ਲੋਹ ਲੰਗਰ ਲਿਖਿਆ ਹੋਇਆ ਇਹਨਾਂ ਨੇ।
ਵਾਹਿਗੁਰੂ। ਗੁਰੂ ਹਰਗੋਬਿੰਦ ਸਾਹਿਬ ਜੀ ਅਹ,
ਲੰਗਰ ਲਾਇਆ ਸੀ ਇਹਨਾਂ ਨੇ ਫੌਜ ਲਈ, ਅਕਬਰ ਦੀ ਫੌਜ ਲਈ। ਅਕਬਰ ਦੀ ਕਿਹੜਾ ਸੀ ਉਹ ਉਸ ਟਾਈਮ? ਛੇਵੇਂ ਪਾਤਸ਼ਾਹ ਜੀ ਦੇ
ਛੇਵੇਂ ਪਾਤਸ਼ਾਹੀ ਦੇ ਟਾਈਮ ਸੀਗਾ ਜਾਂ
ਜਾਂ
ਜਹਾਂਗੀਰ
ਨਹੀਂ, ਨਹੀਂ, ਜਹਾਂਗੀਰ ਤਾਂ ਗੁਰੂ ਗੋਬਿੰਦ ਸਿੰਘ ਜੀ ਹੋਏ
ਨਹੀਂ, ਉਹ ਆਪਣੇ ਗੁਰੂ ਹਰਗੋਬਿੰਦ ਸਿੰਘ ਬਵੰਜਾ ਕਲੀਆਂ ਵਾਲਾ ਅਹ, ਜਿਹੜਾ ਚੋ- ਚੋਲਾ ਸੀ ਉਹ ਮੈਂ-
ਕਿਆ ਕਿਹੜਾ ਸੀ ਉਹ? ਉਹੀ
ਸੀ ਉਹਦਾ ਨਾਮ
ਜਹਾਂਗੀਰ,
ਨਹੀਂ ਨਹੀਂ ਨਹੀਂ,
ਜਹਾਂਗੀਰ ਨਹੀਂ,
ਸ਼- ਸ਼ਾਹਜਹਾਂ,
ਉਹ
ਸ਼ਾਹਜਹਾਂ ਸੀਗਾ।
ਜਿਹਨੇ ਮਹਾਰਾਜ ਨੂੰ ਕੈਦ ਕੀਤਾ ਸੀਗਾ।
ਹਾਂ, ਸ਼ਾਹਜਹਾਂ ਸੀਗਾ।
ਬਾਬਰ ਬਾਬਰ ਦਾ ਗੁਰੂ ਨਾਨਕ ਨਾਨਕ ਦੇਵ ਜੀ ਵੇਲੇ ਹੋਇਆ।
ਬਾਬਰ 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 ਤਾਂ ਗੁਰੂ ਨਾਨਕ ਦੇਵ ਜੀ ਦੇ ਸੀਗਾ, ਸ਼ਾਹਜਹਾਂ ਹੀ ਸੀਗਾ ਉਸ ਤੋਂ ਅੱਗੇ
ਹਾਂ ਹਾਂ ਹਾਂ, ਉਹ
ਬਾਬਰ ਤਾਂ ਬਹੁਤ ਪਹਿਲਾਂ ਸੀ ਮੇਰੇ ਹਿਸਾਬ ਨਾਲ।
ਪਹਿਲੇ ਗੁਰੂ ਨਾਨਕ ਦੇਵ ਜੀ।
ਉਹ ਗੁਰੂ ਨਾਨਕ ਦੇਵ ਜੀ ਵੇਲੇ ਸੀਗਾ ਉਹ ਤਾਂ।
ਬਾਬਰ ਉਹਨਾਂ ਨੇ ਪੰਗਾ ਪਾਇਆ ਸੀ ਉਹ ਰਾਮ ਮੰਦਿਰ ਵਾਲਾ।
ਇੱਕ ਸੀਗਾ ਔਰੰਗਜ਼ੇਬ, ਇੱਕ ਸੀਗਾ ਜਹਾਂਗੀਰ।
ਔਰੰਗਜ਼ੇਬ ਦਾ ਤੇ ਕਾਲ ਆ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਵੇਲੇ ਦਾ ਵਾ।
ਜਹਾਂਗੀਰ ਜਹਾਂਗੀਰ ਸੀਗਾ,
ਉਹ ਬਾਬਰ ਉਹਨਾਂ ਨੇ ਪੰਗਾ ਪਾਇਆ ਜਿਹੜਾ ਰਾਮ ਮੰਦਿਰ ਹਮ ਉਹ ਮੱਝਾਂ ਮੁੱਝਾਂ ਨਵਾਉਣ ਵਾਸਤੇ।
ਨਾਖਾ, ਹਾਂ, ਨਾਖਾ ਕਹਿ ਰਹੇ ਹੁੰਦੇ ਸੀ ਇਹਨੂੰ।
ਆ ਆ ਰਿਹਾ ਇਹ ਥੱਲੇ ਨੂੰ ਉਤਰਦੀਆਂ ਤਾਂ ਸਾਡੇ ਵੀ
ਜਹਾਂਗੀਰ ਹੀ ਸੀਗਾ ਉਦੋਂ।
ਜਹਾਂਗੀਰ।
ਹਾਂ।
ਭਾਵੇਂ ਮੱਝਾਂ ਦੇਖ ਬਾਈ ਕਿੰਨੀ ਖਰੀਆਂ ਨੇ ਹਨਾ, ਘੈਂਟ ਨੇ ਸਾਰੀਆਂ ਦੁੱਧ ਦੇਣ ਵਾਲੀਆਂ।
ਹੂੰ, ਉਹ ਹਰਿਆਲੀ ਚੱਲਦੀ ਆ। ਨਾਖਾ
ਜਿਹੜਾ ਵੀ ਲਈ ਫਿਰਦਾ ਲੱਖਾਂ ਕਰੋੜਾਂ ਦਾ ਮਾਲ ਲਈ ਫਿਰਦਾ, ਲੱਖਾਂ ਦਾ ਇਹ।
ਲੈ ਚੱਲਦੇ ਆ,
ਲੈ ਇੱਕ ਲੈ ਜੀ, ਮੈਂ ਕਹਿੰਦਾ ਨਜ਼ਾਰੇ ਆ ਬਾਈ।
ਇੱਕ ਅੱਗੇ ਸਾਰੀ ਲੈ ਚੱਲਦੇ ਆ, ਬੰਨ ਕੇ ਬਿਠਾ ਦਿੰਦੇ ਆ ਇੱਥੇ ਇਹਨਾਂ ਨੂੰ।
ਸਾਰੀਆਂ ਤਾਂ ਨਹੀਂ, ਸਾਰੀਆਂ ਤਾਂ ਨਹੀਂ ਹੋਣੀਆਂ ਗੱਡੀ 'ਚ, ਚੱਲ ਸਾਨੂੰ ਦੋ ਲਾ ਕੇ ਪਿੱਛੇ ਇੱਕ ਤਾਂ ਬਿਠਾਈ ਲਏਗਾ, ਅਸੀਂ ਤਾਂ ਚੱਲ ਬਾਅਦ ਚ ਆ ਜਾਂਗੇ।
ਇੱਕ ਤਾਂ ਧੱਕੇ ਨਾਲ ਕੱਟ, ਇੱਕ ਤਾਂ ਧੱਕੇ ਨਾਲ ਕੱਟੀ ਹੀ ਵਾੜ ਦੇਗਾ ਕਿ।
ਭਰਾਵਾ ਬੰਗਲੌਰ ਪੰਗਾ ਪੈ ਗਿਆ ਸਾਡਾ, ਮੁੰਡੇ ਲਈ ਉਹ ਆਹ ਗੱਡੀ ਮਰੂਤੀ, ਅਸੀਂ ਚਲੇ ਗਏ ਪਿੰਡਾਂ 'ਚ ਘੁੰਮਣ, ਉਹ ਸਾਲਾ ਬੱਕਰਾ ਫਿਰੇ ਭਰਾਵਾ ਕੱਲਾ ਜਾ।
ਹਾਂ ਹਾਂ।